ਦਸਮ ਪਾਤਸ਼ਾਹ ਅੰਮ੍ਰਿਤ ਵੇਲੇ ਸਵਖਤੇ ਸੌਂਚ ਸੁਚਮ ਦੇ ਲਈ, ਯਾਨੀ ਜੰਗਲ ਮੈਦਾਨ ਪਾਣੀ ਜਾਣ ਦੇ ਲਈ ਦੂਰ ਦੁਰਾਡੇ ਨਿਕਲਦੇ ਹਨ। ਪਾਤਸ਼ਾਹ ਜੀ ਟਿੱਬੀ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੋਂ ਇਸ ਪਾਸੇ ਵੱਲ ਨੂੰ ਆ ਰਹੇ, ਦਾਤਨ ਕਰਦੇ ਆ ਰਹੇ। ਜਦੋਂ ਬਰਾਬਰ ਆਏ ਤਾਂ ਉਹਨੇ ਬੜੀ ਚਲਾਕੀ ਨਾਲ ਵਾਰ ਕਰਨਾ ਚਾਹਿਆ, ਪਰ ਪਾਤਸ਼ਾਹ ਜੀ ਨੇ ਬੜੀ ਫੁਰਤੀ ਨਾਲ ਵਾਰ ਤੋਂ ਬਚਣਾ ਕੀਤਾ। ਪਾਤਸ਼ਾਹ ਜੀ ਨੇ ਸੁਭਾਵਿਕ ਬਚਨ ਕੀਤਾ, ਕਿਰਤ ਕਰ ਨੂਰਦੀਨ, ਤੂੰ ਜੁੱਤੀਆਂ ਦੇ ਲਾਇਕ, ਸੂਰਮੇ ਦਾ ਕੰਮ ਨਹੀਂ ਇਸ ਤਰ੍ਹਾਂ ਪਿੱਠ ਪਿੱਛੇ ਵਾਰ ਕਰਨਾ। ਤੁਹਾਡਾ ਬਚਨ ਟਲ ਰਹੇ, ਮੈਂ ਜੁੱਤੀਆਂ ਹੀ ਖਾਂਦਾ ਰਹੂੰ। ਤੇ ਅੱਜ ਵੀ ਜੋ ਵੀ ਯਾਤਰੂ ਸੰਗਤ ਆਉਂਦੀ ਹੈ, ਚੜ੍ਹਦੇ ਵਾਲੇ ਪਾਸੇ ਉਹਦੀ ਕਬਰ ਹੈ, ਉੱਥੇ ਫਿਰ ਚਿੱਤ ਕਰਕੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਕਿ ਹੁਣ ਵੀ ਯਾਤਰੂ ਸੰਗਤਾਂ ਇਸ ਨੂਰਦੀਨ ਦੀ ਕਬਰ ਤੇ ਪੰਜ ਪੰਜ ਜੁੱਤੀਆਂ ਮਾਰਦੇ ਹਨ ਅਤੇ ਗੁਰੂ ਜੀ ਨੂੰ ਬੰਦਨਾ ਕਰਕੇ, ਨਮਸਕਾਰਾਂ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹੀ ਮੁੱਖ ਇਤਿਹਾਸ ਹੈ।
ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼੍ਰੀ ਦਾਤਨਸਰ ਸਾਹਿਬ ਵਿਖੇ ਇੱਕ ਕਬਰ ਦੇ ਉੱਪਰ ਮੇਲੇ ਦੇ ਵਿੱਚ ਆਏ ਸ਼ਰਧਾਲੂ ਜੁੱਤੀਆਂ ਮਾਰ ਰਹੇ ਨੇ। ਦਰਅਸਲ 40 ਸਿੰਘਾਂ ਦੀ ਯਾਦ ਦੇ ਵਿੱਚ ਮਨਾਇਆ ਜਾਣ ਵਾਲਾ ਸ਼ਹੀਦੀ ਜੋੜ ਮੇਲ ਮੇਲਾ ਮਾਘੀ ਸ਼ੁਰੂ ਹੋ ਚੁੱਕਿਆ ਹੈ ਔਰ ਇਸ ਮੇਲਾ ਮਾਘੀ ਦੇ ਵਿੱਚ ਗੁਰਦੁਆਰਾ ਸ਼੍ਰੀ ਦਾਤਨਸਰ ਸਾਹਿਬ ਦਾ ਅਹਿਮ ਸਥਾਨ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੁੜਿਆ ਹੋਇਆ ਹੈ। ਆਓ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ।
ਹਾਂਜੀ, ਸਭ ਤੋਂ ਪਹਿਲਾਂ ਪੱਤਰਕਾਰ ਸਾਹਿਬਾਨ ਦੀ ਗੁਰਦੁਆਰਾ ਦਾਤਨਸਰ ਸਾਹਿਬ ਪਹੁੰਚਣ ਤੇ ਆਪਣੀ ਤੁਹਾਡੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ। ਜੀ ਆਇਆਂ ਕਹਿੰਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਦਾਤਨਸਰ ਸਾਹਿਬ ਜਿੱਥੇ ਆਪਾਂ ਹੁਣ ਖੜੇ ਹਾਂ, ਇਸ ਪਾਵਨ ਪਵਿੱਤਰ ਧਰਤੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਅੰਮ੍ਰਿਤ ਚਰਨ ਕਮਲ ਪਾ ਕੇ ਪਵਿੱਤਰ ਕੀਤਾ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਦਾਤਨਸਰ ਸਾਹਿਬ ਕਿਉਂ ਪਿਆ? ਕਿਉਂਕਿ ਜਦੋਂ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੀ ਜੰਗ ਦੀ ਸਮਾਪਤੀ ਹੁੰਦੀ ਆ, ਅੰਮ੍ਰਿਤ ਵੇਲੇ ਹਰ ਰੋਜ਼ ਨਿਤਨੇਮ ਦੀ ਤਰ੍ਹਾਂ ਦਸਮ ਪਾਤਸ਼ਾਹ ਅੰਮ੍ਰਿਤ ਵੇਲੇ ਸਵਖਤੇ ਸੌਂਚ ਸੁਚਮ ਦੇ ਲਈ, ਯਾਨੀ ਜੰਗਲ ਮੈਦਾਨ ਪਾਣੀ ਜਾਣ ਦੇ ਲਈ ਦੂਰ ਦੁਰਾਡੇ ਨਿਕਲਦੇ ਹਨ।
ਇਸ ਪਾਸੇ ਵੀ ਗੁਰੂ ਪਾਤਸ਼ਾਹ ਜੀ ਆਪਣੇ ਰੰਗ ਵਿੱਚ ਦਾਤਨ ਕਰਦੇ ਆ ਰਹੇ ਸਨ, ਪਰ ਵਜ਼ੀਰ ਖਾਨ ਦਾ ਭੇਜਿਆ ਹੋਇਆ ਸੂਹੀਆ ਨੂਰਦੀਨ ਨਾਂ ਦਾ ਮੁਸਲਮਾਨ, ਜਿਸ ਨੇ ਭੇਖ ਸਿੱਖਾਂ ਵਾਲਾ ਬਣਾਇਆ ਹੋਇਆ ਸੀ, ਜੋ ਕਿ ਨੂਰਦੀਨ ਨੂੰ ਕਹਿੰਦਾ ਸੀ ਕਿ ਦਸਮ ਪਾਤਸ਼ਾਹ ਜੀ ਨੂੰ ਮੈਂ ਬੜੀ ਚਲਾਕੀ ਨਾਲ ਜਿੱਥੇ ਵੀ ਸਮਾਂ ਲੱਗਿਆ, ਜਿੱਥੇ ਵੀ ਸਮਾਂ ਮਿਲਿਆ, ਉੱਥੇ ਮੈਂ ਮਾਰ ਦੇਵਾਂਗਾ। ਉਸ ਨੂੰ ਇਹ ਪਤਾ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਇਕੱਲੇ ਦੂਰ ਦੁਰਾਡੇ ਮੈਦਾਨ ਪਾਣੀ ਦੇ ਲਈ ਨਿਕਲਦੇ ਹਨ ਅਤੇ ਉਹਨਾਂ ਦੇ ਸਿੱਖ ਵੀ ਪਿੱਛੇ ਹੁੰਦੇ ਹਨ। ਉਹਨਾਂ ਕੋਲ ਕੋਈ ਸ਼ਸਤਰ ਨਹੀਂ ਹੁੰਦਾ, ਸਿਰਫ ਇੱਕ ਸਰਬਲੋਹ ਦਾ ਜਲ ਦਾ ਗੜਵਾ ਹੀ ਭਰਿਆ ਹੁੰਦਾ। ਇਸ ਕਰਕੇ ਉਹਨੇ ਚਾਹਿਆ ਵੀ ਮੈਂ ਇਸ ਵਕਤ ਹੀ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਦੇ ਇੱਧਰ ਆਉਣ ਤੋਂ ਪਹਿਲਾਂ ਹੀ ਝਾੜੀ ਚ ਲੁੱਕ ਕੇ ਬੈਠ ਗਿਆ। ਦਸਮ ਪਾਤਸ਼ਾਹ ਜੀ ਟਿੱਬੀ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੋਂ ਇਸ ਪਾਸੇ ਵੱਲ ਨੂੰ ਆ ਰਹੇ, ਦਾਤਨ ਕਰਦੇ ਆ ਰਹੇ। ਜਦੋਂ ਬਰਾਬਰ ਆਏ ਤਾਂ ਉਹਨੇ ਬੜੀ ਚਲਾਕੀ ਨਾਲ ਵਾਰ ਕਰਨਾ ਚਾਹਿਆ, ਪਰ ਪਾਤਸ਼ਾਹ ਜੀ ਨੇ ਬੜੀ ਫੁਰਤੀ ਨਾਲ ਵਾਰ ਤੋਂ ਬਚਣਾ ਕੀਤਾ ਅਤੇ ਉਹ ਸਰਬਲੋਹ ਦਾ ਗੜਵਾ ਹੀ ਉਸ ਨੂਰਦੀਨ ਕਿਰਤਕਾਰ ਦੇ ਮੱਥੇ ਵਿੱਚ ਮਾਰਨਾ ਕੀਤਾ। ਜਿਸ ਸਮੇਂ ਬੇਹੋਸ਼ ਹੋ ਕੇ ਘੇਰਨੀ ਖਾ ਕੇ ਡਿੱਗਦਾ ਸਹਿਕਦਾ, ਪਾਤਸ਼ਾਹ ਜੀ ਨੇ ਸੁਭਾਵਿਕ ਬਚਨ ਕੀਤਾ, ਕਿਰਤਕਾਰ ਨੂਰਦੀਨ, ਤੂੰ ਜੁੱਤੀਆਂ ਦੇ ਲਾਇਕ, ਸੂਰਮੇ ਦਾ ਕੰਮ ਨਹੀਂ ਇਸ ਤਰ੍ਹਾਂ ਪਿੱਠ ਪਿੱਛੇ ਵਾਰ ਕਰਨਾ, ਭੇਸ ਬਦਲ ਕੇ ਵਾਰ ਕਰਨਾ। ਤੇ ਉਸਨੇ ਸਹਿਕਦੇ ਨੇ ਗੁਰੂ ਪਾਤਸ਼ਾਹ ਜੀ ਦੇ ਚਰਨ ਪਕੜੇ, ਕਹਿੰਦਾ ਜੀ ਬਖਸ਼ੋ, ਮੈਥੋਂ ਬਹੁਤ ਵੱਡੀ ਭੁੱਲ ਹੋਈ ਆ, ਵੀ ਮੈਥੋਂ ਬਹੁਤ ਵੱਡੀ ਭੁੱਲ ਹੋਈ, ਮੈਨੂੰ ਬਖਸ਼ੋ, ਤੁਹਾਡਾ ਬਚਨ ਟਲ ਰਹੇ, ਮੈਂ ਜੁੱਤੀਆਂ ਹੀ ਖਾਂਦਾ ਰਹੂੰ। ਤੇ ਅੱਜ ਵੀ ਜੋ ਵੀ ਯਾਤਰੂ ਸੰਗਤ ਆਉਂਦੀ ਆ, ਚੜ੍ਹਦੇ ਵਾਲੇ ਪਾਸੇ ਉਹਦੀ ਕਬਰ ਆ, ਉੱਥੇ ਫਿਰ ਚਿੱਤ ਕਰਕੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਇਹਨੂੰ ਦਫਨਾਉਣਾ ਕਰੋ। ਉਸ ਸਮੇਂ ਸਿੱਖ ਵੀ ਪਹੁੰਚ ਗਏ। ਪਾਤਸ਼ਾਹ ਜੀ ਅੱਗੇ ਆ ਕੇ ਇੱਥੇ ਦਾਤਨ ਪੂਰੀ ਹੋਣ ਤੇ ਉਸ ਨੂੰ ਪਾੜ ਕੇ ਜੀਭਾਂ ਤੇ ਮਾਰ ਕੇ ਪਾਤਸ਼ਾਹ ਜੀ ਨੇ ਇੱਥੇ ਦਾਤਨ ਨੂੰ ਸੁੱਟਣਾ ਕੀਤਾ ਤੇ ਇਹ ਪਾਵਨ ਪਵਿੱਤਰ ਸਥਾਨ ਦਾ ਨਾਮ ਤਾਂ ਦਾਤਨਸਰ ਸਾਹਿਬ ਗੁਰਦੁਆਰਾ ਸਾਹਿਬ ਬਣੇ ਆ। ਸੋ ਅੱਜ ਵੀ ਹੁਣ ਜੋ ਯਾਤਰੂ ਸੰਗਤ ਆਉਂਦੀ ਹੈ ਜਾਂ ਸਾਲਾਨਾ ਧਾਰਮਿਕ ਜੋੜ ਮੇਲਾ ਜੋ 40 ਸ਼ਹੀਦਾਂ ਦੀ ਯਾਦ ਵਿੱਚ ਆਪਾਂ ਹਰ ਸਾਲ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਉਂਦੇ ਹਾਂ, ਇਸ ਵਾਰ ਵੀ ਮੇਲਾ ਮਾਘੀ 12, 13, 14 ਜਨਵਰੀ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਰੇ ਸੰਸਾਰ ਵਿੱਚੋਂ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਲਈ ਪਹੁੰਚਦੀਆਂ ਤੇ ਤੁਸੀਂ ਦੇਖੋਗੇ ਕਿ ਹੁਣ ਵੀ ਯਾਤਰੂ ਸੰਗਤਾਂ ਇਸ ਨੂਰਦੀਨ ਦੀ ਕਬਰ ਤੇ ਪੰਜ ਪੰਜ ਜੁੱਤੀਆਂ ਮਾਰਦੇ ਹਨ ਅਤੇ ਗੁਰੂ ਜੀ ਨੂੰ ਬੰਦਨਾ ਕਰਕੇ, ਨਮਸਕਾਰਾਂ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹੀ ਮੁੱਖ ਇਤਿਹਾਸ ਹੈ ਜੀ। ਜੀ ਆਇਆਂ ਨੂੰ, ਸੰਗਤਾਂ ਨੂੰ ਵੀ ਸਮੁੱਚੀ ਸਿਰਮੌਰ ਸੰਸਥਾ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਇਲਾਕਾ ਨਿਵਾਸੀ ਸ੍ਰੀ ਮੁਕਤਸਰ ਸਾਹਿਬ, ਸੋ ਸਾਰੀ ਮੈਨੇਜਮੈਂਟ ਦੇ ਸਾਰੇ ਪਤਵੰਤੇ ਸੱਜਣੋਂ ਹੱਥ ਬੰਨ੍ਹ ਕੇ ਦਾਸਾਂ ਵੱਲੋਂ ਬੇਨਤੀ ਹੈ ਕਿ ਮੇਲਾ ਮਾਘੀ ਤੇ ਜ਼ਰੂਰ ਪਹੁੰਚਿਓ ਭਾਈ, ਹਾਜ਼ਰੀਆਂ ਲਵਾਇਓ। ਸਰਬੱਤ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਨਾਲ ਪੱਤਰਕਾਰ ਸਾਹਿਬ ਜੀ ਤੁਹਾਡਾ ਵੀ ਧੰਨ ਧੰਨ ਧੰਨਵਾਦ। ਜੀ ਆਇਆਂ ਕਹਿੰਦੇ ਨਾਲ ਫਤਿਹ ਦੀ ਸਾਂਝ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਜ਼ਰੂਰੀ ਬੇਨਤੀ ਕਰਾਂਗੇ ਕਿ ਪਾਵਨ ਪਵਿੱਤਰ ਅਸਥਾਨਾਂ ਦੀ ਜੋ ਕਾਰ ਸੇਵਾ, ਨਵੀਆਂ ਇਮਾਰਤਾਂ ਦੀ ਸੇਵਾ, ਇਹ ਦਰਬਾਰ ਸਾਹਿਬ ਵੀ ਨਵੇਂ ਬਣਨੇ ਆ। ਇਹ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ ਪੰਥ ਰਤਨ ਜੋ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਜੀ ਵੱਲੋਂ ਇਹ ਕਾਰ ਸੇਵਾ ਕੀਤੀ ਜਾ ਰਹੀ ਹੈ ਤੇ ਹੁਣ ਵੀ ਸੇਵਾ ਅੱਗੇ ਸ਼ੁਰੂ ਰਹਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।